ਦੀਦੀ ਕੀ ਕਰਨ ਦੇ ਹੋ?
ਤੈਨੂੰ ਵੀ ਪਤਾ ਲੱਗਣ ਡਿਆ ਵਾ ਤੇ ਕੱਪੜੇ ਧੋਣ ਡਈ ਆ, ਹੋਰ ਮੈਂ ਕੀ ਕਰਨਾ?
ਕੱਪੜੇ ਤੇ ਦੀਦੀ ਮੈਂ ਕੱਢ ਲੈਣੇ ਸੀ, ਮੈਂ ਆਣ ਹੀ ਲੱਗੀ ਸੀ ਅੰਦਰ, ਮੈਂ ਨਾ ਡਰਾਇੰਗ ਰੂਮ 'ਚ ਕੱਪੜੇ ਤਹਿ ਲਾਉਣੀ ਸੀ ਤੇ ਮੈਂ ਕਿਹਾ ਚੱਲ ਮੈਂ ਕੱਪੜੇ ਕੱਢਦੀ ਆ। ਤੇ
ਕੋਈ ਗੱਲ ਨੀ, ਮੈਨੂੰ ਪਤਾ ਮੈਂ ਧੋਣੇ ਆ ਤੇ ਮੈਂ ਧੋ ਲਏ ਆ, ਬਹੁਤਾ ਫਿਕਰ ਕਰਨ ਦੀ ਲੋੜ ਨੀ ਗੀ।
ਦੀਦੀ ਨਾਲੇ ਮੇਰੀ ਗੱਲ ਸੁਣੋ, ਤੁਸੀਂ ਜੇ ਮੈਂ ਤੁਹਾਡੇ ਨਾਲ ਸੋਨੇ ਦੀ ਗੱਲ ਕੀਤੀ ਆ, ਤੁਸੀਂ ਲਖਬੀਰ ਨਾਲ ਵੀ ਗੱਲ ਕਰਨ ਨੇ, ਮੈਂ ਤੇ ਤੁਹਾਡੇ ਨਾਲ ਸਰਸਰੀ ਜੀ ਗੱਲ ਕੀਤੀ ਹੈ। ਤੁਹਾਨੂੰ ਵੀ ਪਤਾ ਸੋਨਾ ਕਿੰਨਾ ਮਹਿੰਗਾ ਹੈ, ਤੁਸੀਂ ਆਪਣੇ ਹੱਥੀਂ ਤੇ ਸੈੱਟ ਬਣਾਇਆ ਸੀ।
ਜੇ ਮੇਰੀ ਨੀਤ ਏਦਾਂ ਦੀ ਹੁੰਦੀ ਨਾ ਤੇ ਜਦੋਂ ਵਿਆਹ ਕਰਾ ਕੇ ਆਏ ਸੀ ਨਾ, ਮਾਤਾ ਮੰਨਦੀ ਨਹੀਂ ਸੀ, ਮੈਂ ਉਦੋਂ ਵੀ ਉਹਨੂੰ ਸਮਝਾਇਆ, ਫਿਰ ਸੋਨਾ ਵੀ ਬਣਾ ਕੇ ਤੁਹਾਨੂੰ ਪਾਇਆ ਵੀ ਕੋਈ ਗੱਲ ਨੀ, ਫਿਰ ਵੀ ਇਸ ਘਰ ਦੀ ਨੂੰਹ ਵਾ, ਤੇ ਤੂੰ ਮੇਰੇ ਤੇ ਇਲਜ਼ਾਮ ਲਾਉਣ ਡਈ ਆ।
ਮੈਂ ਇਲਜ਼ਾਮ ਨਹੀਂ ਲਾਉਣੇ ਤੁਹਾਡੇ ਤੇ, ਮੈਂ ਤੁਹਾਡੇ ਨਾਲ ਗੱਲ ਕੀਤੀ ਸੀ। ਤੁਹਾਨੂੰ ਵੀ ਪਤਾ ਇੰਨੀ ਮਹਿੰਗੇ ਭਾਅ ਦੀ ਚੀਜ਼ ਆ, ਜੇ ਘਰੋਂ ਗਈ ਹੈ ਤੇ ਗਈ ਕਿੱਥੇ ਆ? ਮੈਨੂੰ ਕਹਿੰਦੇ ਸੀ ਕਿ ਤੂੰ ਲੈ ਗਈ ਆ। ਮੇਰੇ ਪੇਕੇ ਕਿਹੜੀ ਮੇਰੀ ਮਾਂ ਹੈ ਜਾਂ ਪਿਓ ਆ ਜਿਹੜਾ ਮੈਂ ਜਾ ਕੇ ਉੱਥੇ ਰੱਖਣਾ।
ਮੈਨੂੰ ਨੀ ਦੀਪ ਇਸ ਗੱਲ ਦਾ ਪਤਾ, ਪਰ ਬਾਰ-ਬਾਰ ਨਾ ਮੇਰੇ ਲਾਗੇ ਇਹ ਗੱਲ ਨਾ ਕਰ, ਘੜੀ ਘੜੀ ਗੱਲ ਕਰਕੇ ਨਾ ਮੇਰੇ ਜ਼ਖਮਾਂ ਤੇ ਲੂਣ ਪਾਉਣ ਡਈ ਆ। ਮੈਂ ਸਾਰੀ ਉਮਰ ਨਾ ਕਿਸੇ ਦੀ ਗੱਲ ਨਹੀਂ ਸੁਣੀ, ਤੂੰ ਆਣ ਕੇ ਤੇ ਮੈਨੂੰ ਚੋਰ ਬਣਾਤਾ ਵਾ।
ਦੀਦੀ ਮੈਂ ਤਾਂ ਤੁਹਾਨੂੰ ਭੈਣਾਂ ਵਾਂਗੂ ਸਮਝਦੀ, ਮੈਂ ਤਾਂ ਹੀ ਗੱਲ ਕਰਨ ਆਈ ਹਾਂ ਕਿ ਦੀਦੀ ਨਾਲ ਇੱਕ ਵਾਰ ਗੱਲ ਕਰਦੀ ਕਿ ਦੀਦੀ ਜਿਹੜੀ ਗੱਲ ਹੋ ਗਈ ਆ ਹੋ ਗਈ ਆ, ਦੁਬਾਰਾ ਹੁਣ ਗੱਲ ਨਾ ਕਰੋ ਹਨਾ।
ਗੱਲ ਨਾ ਕਰੋ? ਹਾਏ ਨਿੱਕੀ ਜੀ ਗੱਲ ਵਾ, ਕਿੱਦਾਂ ਮੈਂ ਸੁਣ ਲਾਂ? ਮੇਰੇ ਕੋਲ ਨੀ ਇਹ ਗੱਲ ਜਰੀ ਜਾਣ ਡਈ। ਕੋਈ ਹੋਰ ਗੱਲ ਹੋਵੇ ਨਾ ਮੈਂ ਬਰਦਾਸ਼ਤ ਕਰ ਲੈਂਦੀ, ਪਰ ਤੂੰ ਸਿੱਧਾ ਚੋਰੀ ਦਾ ਇਲਜ਼ਾਮ ਲਾਇਆ ਵਾ। ਅੱਜ ਤੇ ਤੇਰਾ ਸੈੱਟ ਗਵਾਚਾ ਵਾ, ਕੱਲ ਨੂੰ ਕੋਈ ਹੋਰ ਚੀਜ਼ ਗਵਾਚ ਗਈ, ਕਹੇਂਗੀ ਦੀਦੀ ਨੇ ਕੱਢ ਲਈ ਆ, ਦੀਦੀ ਤੇ ਚੋਰ ਬਣ ਗਈ, ਦੀਦੀ ਤੇ ਤਾਂ ਭਲਕੇ ਨਹੁੰ ਆਉਣ ਵਾਲੀ ਆ, ਉਹ ਕੀ ਕਹੂਗੀ ਵੀ ਮੇਰੀ ਸੱਸ ਆਹ ਕੰਮ ਕਰਦੀ ਆ।
ਮੈਂ ਦੀਦੀ ਤੁਹਾਡੇ ਤੇ ਇਲਜ਼ਾਮ ਨਹੀਂ ਲਗਾਇਆ, ਮੈਂ ਸਿਰਫ ਪੁੱਛਿਆ ਸੀ ਕਿ ਮੇਰੀ ਚੀਜ਼ ਗਈ ਕਿੱਥੇ ਆ ਘਰੋਂ। ਤੇ ਹੁਣ ਆ ਜਾ ਕੇ ਤੁਸੀਂ ਘਰ ਹੁੰਦੇ ਹੋ ਤੇ ਮੈਂ ਤੁਹਾਨੂੰ ਨਹੀਂ ਪੁੱਛਣਾ, ਮੈਂ ਫਿਰ ਬਾਹਰ ਵਾਲਿਆਂ ਨੂੰ ਥੋੜ੍ਹਾ ਪੁੱਛਣਾ।
ਤੂੰ ਆਪਣੇ ਘਰ ਵਾਲੇ ਨੂੰ ਪੁੱਛ, ਨਹੀਂ ਉਹ ਵੀ ਸ਼ਰਾਬਾਂ ਪੀਂਦਾ ਫਿਰਦਾ ਸੀ, ਹੁਣ ਸਾਨੂੰ ਕੀ ਪਤਾ ਵਾ ਵੇਚ ਕੇ ਉਹਨੇ ਨੀ ਪੀ ਲਈ ਸ਼ਰਾਬ। ਸਾਡਾ ਨਾਂ ਤੂੰ ਲਾਤਾ, ਆਪਣੇ ਖਸਮ ਦਾ ਨਾਂ ਲਾ, ਉਹਨੂੰ ਪੁੱਛ ਵੀ ਮੇਰੇ ਮਗਰੋਂ ਪੀਤੀ ਸੀ।
ਅੱਛਾ, ਇਹ ਸ਼ਰਾਬ ਪੀਂਦੇ ਰਹੇ ਆ ਪਿੱਛੋਂ?
ਹੋਰ ਕੀ ਆ, ਪੁੱਛ ਲਾ। ਅੱਜ ਤੂੰ ਮੇਰੀ ਜ਼ਬਾਨ ਖਲਾਈ ਆ, ਮੈਂ ਇਸ ਗੱਲ ਤੇ ਪਰਦਾ ਹੀ ਪਾਇਆ ਸੀ ਵੀ ਇਹ ਗੱਲਾਂ ਬਾਹਰ ਕੀ ਕੱਢਣੀਆਂ ਵਾ, ਪਰ ਤੈਨੂੰ ਦੱਸਣਾ ਵੀ ਜ਼ਰੂਰੀ ਸੀ ਵੀ ਤੈਨੂੰ ਪਤਾ ਲੱਗ ਜੇ। ਤੂੰ ਮੈਨੂੰ ਚੋਰ ਕਹਿਣ ਡਈ ਆ, ਤੈਨੂੰ ਪਤਾ ਲੱਗਣਾ ਚਾਹੀਦਾ ਵੀ ਮੇਰੇ ਬਾਅਦ ਵਿੱਚ ਮੇਰਾ ਘਰ ਵਾਲਾ ਕੀ ਕਰਦਾ ਫਿਰਦਾ ਸੀ।
ਮੈਨੂੰ ਤੇ ਮੈਨੂੰ ਤੇ ਦੀਦੀ ਇਸ ਗੱਲ ਦਾ ਪਤਾ ਹੀ ਨਹੀਂ ਸੀ। ਕੋਈ ਗੱਲ ਨਹੀਂ, ਇਹਨਾਂ ਨੂੰ ਮੈਂ ਪੁੱਛ ਲੈਂਦੀ ਹਾਂ। ਉੱਦਾਂ ਹੁਣ ਮੈਂ ਪੁੱਛਿਆ ਤੇ ਹੀ, ਪਰ ਅੱਗੇ ਇਹ ਵੀ ਬੋਲ ਬੋਲ ਕੇ ਗਏ ਕਿ ਭਾਬੀ ਮੈਨੂੰ ਬੋਲਣ ਦੇ ਆ। ਕੋਈ ਨਹੀਂ, ਜੇ ਇਹ ਗੱਲ ਹੈ ਨਾ ਫਿਰ ਮੈਂ ਪੁੱਛਦੀ ਆ ਨਾ। ਮੈਨੂੰ ਤੇ ਕਹਿੰਦੇ ਕਿ ਮੈਂ ਤੇ ਬਾਰੀ ਕਦੀ ਖੋਲੀ ਨਹੀਂ, ਕੱਪੜੇ ਲਏ ਸੀ ਬਸ, ਲੋਕਰ ਤੇ ਮੈਂ ਕਦੀ ਖੋਲਿਆ ਨਹੀਂ ਸੀ ਬਾਰੀ ਦਾ ਜਾਂ ਡਰੋਰ ਕੇ।
ਤੇ ਫਿਰ ਕਿੰਨੇ ਖੋਲਤਾ?
ਦੀਦੀ ਇਹੀ ਤੇ ਹੁਣ ਗੱਲ ਸਮਝ ਨਹੀਂ ਨਾ ਲੱਗਣ ਦੀ ਕਿ ਸੈੱਟ ਗਿਆ ਤੇ ਗਿਆ ਕਿੱਥੇ ਆ।
ਹੁਣ ਉਹਨੂੰ ਇੱਕ ਗੱਲ ਪੁੱਛ ਵੀ ਤੂੰ ਪੀਤੀ ਸੀ ਤਾਂ ਪੈਸੇ ਕਿੱਥੋਂ ਲਏ ਸੀ? ਮੰਮੀ ਨੇ ਤਾਂ ਪੈਸੇ ਦਿੱਤੇ ਨਹੀਂ ਸੀ।
ਕੋਈ ਨਹੀਂ, ਮੈਂ ਨਾ ਇਹਨਾਂ ਨਾਲ ਗੱਲ ਕਰਦੀ ਆ। ਕੋਈ ਨਹੀਂ, ਤੁਸੀਂ ਹੁਣ ਮੈਨੂੰ ਦੱਸਤਾ ਨਾ, ਇਹ ਗੱਲ ਦਾ ਤੇ ਮੈਨੂੰ ਪਤਾ ਹੀ ਨਹੀਂ ਸੀ।
ਆ ਮੇਰਾ ਸਿਰ ਨਾ ਖਾ, ਜਾ ਕੇ ਤੇ ਘਰ ਵਾਲੇ ਨੂੰ ਪੁੱਛ।
ਕੋਈ ਨਹੀਂ ਦੀਦੀ, ਮੈਂ ਇਹਨਾਂ ਨੂੰ ਹੁਣੇ ਪੁੱਛਦੀ ਆ। ਤੁਸੀਂ ਕੋਈ ਨਹੀਂ ਇਹ ਕੰਮ ਲਿਆਓ, ਮੈਂ ਕੱਪੜੇ ਪਾ ਦੇਣੀ ਸੁੱਕਣੇ।
ਨਹੀਂ ਨਹੀਂ, ਮੈਂ ਪਾ ਲੈਣੇ ਆ, ਤੈਨੂੰ ਖੇਚਲ ਕਰਨ ਦੀ ਕੋਈ ਲੋੜ ਨਹੀਂ, ਜਿਹੜਾ ਕੰਮ ਕਹਿਣ ਡਈ ਨਾ ਜਾ ਜਾ ਕੇ ਪੁੱਛ, ਨਾਲੇ ਤੈਨੂੰ ਦੱਸੇ।
ਚਲੋ ਠੀਕ ਠੀਕ ਹੈ ਦੀਦੀ।
ਚੱਲ ਕਰ ਉਹਦੇ ਨਾਲ ਗੱਲ, ਨਾਲੇ ਨਾ ਮੋਮਣੇ ਜੇ ਨੂੰ ਉਹਨੂੰ ਵੀ ਪਤਾ ਲੱਗ ਜੂਗਾ ਜਿਹੜਾ ਚਲਾਕੀਆਂ ਕਰਦਾ ਫਿਰਦਾ ਵਾ ਵੀ ਸੈੱਟ ਅਸੀਂ ਕੱਢਿਆ ਵਾ ਕਿ ਉਹਨੇ ਤਾਂ ਠਾਂ ਕੀਤਾ ਵਾ। ਨਾਲੇ ਤੈਨੂੰ ਪਤਾ ਲੱਗ ਜੂ ਵੀ ਪੀਣ ਡਿਆ ਪਿਆ, ਤੇਰੇ ਕਲੇਜੇ ਹੁਣ ਪਊਗੀ ਠੰਡ ਤੇ ਉਹਨੂੰ ਵੀ ਹੁਣ ਪਤਾ ਲੱਗੂਗਾ। ਕਦੀ ਭਾਬੀ ਦਾ ਨਾਂ ਲਾ ਦੇ ਤੇ ਕਦੀ ਕਿਸੇ ਦਾ ਨਾਂ ਲਾ ਦੇ, ਹੱਦ ਹੋ ਗਈ ਤੁਹਾਡੇ ਵਾਲੀ।
ਲਖਬੀਰ, ਕੀ ਕਰਨ ਦੇ ਇੱਥੇ ਬੈਠੇ?
ਦੱਸ ਕੀ ਕੰਮ ਆ?
ਮੇਰੀ ਗੱਲ ਸੁਣੋ, ਇੱਧਰ ਆਓ ਮੇਰੇ ਨਾਲ ਉੱਪਰ।
ਇੱਥੇ ਦੱਸ ਦੇ ਕਿਹੜੀ ਗੱਲ ਆ?
ਨਹੀਂ, ਇੱਥੇ ਕਰਨ ਵਾਲੀ ਗੱਲ ਨਹੀਂ ਹੈਗੀ, ਆ ਉੱਪਰ ਆਓ, ਮੈਂ ਗੱਲ ਕਰਨੀ ਆ ਕੋਈ ਤੁਹਾਡੇ ਨਾਲ।
ਕੀ ਗੱਲ ਕਰਨੀ ਆ ਹੁਣ?
ਆਓ ਤੇ ਸੀ, ਚਲੋ, ਗੱਲ ਸੁਣੋ ਮੇਰੀ।
ਉਹ ਇੱਥੇ ਦੱਸ ਦੇਣੀ ਸੀ ਥੱਲੇ ਹੀ, ਕਿਹੜੀ ਗੱਲ ਉੱਤੇ ਕਰਨੀ ਆ?
ਥੱਲੇ ਦੱਸਣ ਵਾਲੀ ਗੱਲ ਨਹੀਂ ਹੈਗੀ।
ਕੀ ਹੋ ਗਿਆ ਹੋ ਜਾ ਹੁਣ?
ਨਾਲੇ ਮੇਰੀ ਸੁਣੋ ਗੱਲ, ਜਦੋਂ ਮੈਂ ਗਈ ਸੀ ਆਪਣੇ ਪੇਕੇ, ਤੁਸੀਂ ਪਿੱਛੋਂ ਕਿਹੜੇ ਕੰਮ ਸ਼ੁਰੂ ਕਰਤੇ ਸੀ, ਮੈਨੂੰ ਸਾਰਾ ਹੀ ਪਤਾ ਲੱਗ ਗਿਆ।
ਹਾਂ, ਤੇ ਕੀ ਪਤਾ ਲੱਗਿਆ ਤੈਨੂੰ?
ਮੈਨੂੰ ਪਤਾ ਲੱਗਾ ਤੁਸੀਂ ਸ਼ਰਾਬ ਪੀਣੀ ਸ਼ੁਰੂ ਕਰਤੀ ਸੀ।
ਤੈਨੂੰ ਕਿਹਨੇ ਕਿਹਾ ਮੈਂ ਸ਼ਰਾਬ ਪੀਣੀ ਸ਼ੁਰੂ ਕਰ ਦਿੱਤੀ?
ਮੈਨੂੰ ਰਮਨ ਦੀਦੀ ਨੇ ਸਾਰਾ ਹੀ ਦੱਸਤਾ ਏ। ਨਹੀਂ,
ਇਹ ਨਾ ਪੀਣ ਦੀ ਵਜ੍ਹਾ ਵੀ ਤੂੰ ਹੀ ਆ, ਤੈਨੂੰ ਵੀ ਸਾਰਾ ਪਤਾ ਹੀ ਆ।
ਮੈਂ ਇਹ ਤੇ ਨਹੀਂ ਕਿਹਾ ਕਿ ਸ਼ਰਾਬਾਂ ਪੀਣੀਆਂ ਸ਼ੁਰੂ ਕਰ ਦੋ।
ਕੋਈ ਸੁੱਖ ਵਾਸਤੇ ਥੋੜੀ ਪੀਂਦਾ ਵਾ।
ਜਿਹੜਾ ਮੇਰਾ ਸੋਨਾ ਗੁੰਮ ਹੋਇਆ, ਕਿਤੇ ਤੁਸੀਂ ਤੇ ਨਹੀਂ ਉਹਦੇ ਸ਼ਰਾਬ ਪੀ ਲਈ ਸੀ?
ਅੱਛਾ, ਤੇਰੇ ਕਹਿਣ ਦਾ ਕੀ ਮਤਲਬ ਆ? ਸੋਨਾ ਵੇਚ ਕੇ ਸ਼ਰਾਬ ਪੀਤੀ ਮੈਂ?
ਅਗਲੇ ਮੈਨੂੰ ਨਾ ਸੌ ਸੌ ਗੱਲਾਂ ਕੀਤੀਆਂ ਰਮਨ ਦੀਦੀ ਨੇ, ਕਹਿੰਦੀ ਜਾ ਕੇ ਨਾ ਆਪਣੇ ਬੰਦੇ ਨੂੰ ਪੁੱਛ ਕਿ ਸ਼ਰਾਬ ਕਿੱਥੋਂ ਆਉਂਦੀ ਰਹੀ ਆ, ਪੈਸੇ ਕਿੱਥੋਂ ਆਉਂਦੇ ਰਹੇ ਆ। ਮੈਂ ਉਹਨਾਂ ਨਾਲ ਕੋਈ ਗੱਲ ਕਰਨ ਜੋਗੀ ਨਹੀਂ ਰਹੀ ਜਦੋਂ ਮੈਨੂੰ ਇੰਨੀ ਗੱਲ ਪਤਾ ਲੱਗੀ ਕਿ ਤੁਸੀਂ ਸ਼ਰਾਬ ਪੀਣੀ ਸ਼ੁਰੂ ਕਰਤੀ ਆ।
ਉਹ ਇੰਨਾ ਵੀ ਨਹੀਂ ਲੁੱਟਿਆ ਹੈਗਾ ਮੈਂ ਕਿ ਮੇਰੀ ਜੇਬ 'ਚ ਨਾ ਕੁਛ ਹੋਊਗਾ। ਸ਼ਰਾਬ ਪੀਣੀ ਤੇ ਮੈਂ ਤੇਰਾ ਸੋਨਾ ਵੇਚ ਕੇ ਪੀਣੀ ਸੀ? ਦੱਸ ਮੈਨੂੰ ਪਹਿਲਾਂ, ਕੀ ਨਾਂ ਲਾਈ ਜਾਣ ਡਈ ਆ ਮੇਰਾ?
ਮੈਂ ਨਾਂ ਨਹੀਂ ਲਾਉਂਦੀ, ਮੈਂ ਤਾਂ ਹੀ ਤੁਹਾਨੂੰ ਨਾ ਉੱਪਰ ਲੈ ਕੇ ਆਈ ਸੀ ਕਿ ਉੱਪਰ ਆਣ ਕੇ ਗੱਲ ਕਰਦੇ ਆ।
ਤੇ ਨਾ ਹੀ ਲਾਉਣ ਡਈ, ਹੋਰ ਕੀ ਲਾਉਣ ਡਈ ਆ? ਸਿੱਧਾ ਸਿੱਧਾ ਕਹਿ ਦਿੱਤਾ ਵਾ।
ਨਹੀਂ, ਤੁਸੀਂ ਸ਼ਰਾਬ ਪੀਤੀ ਸੀ? ਦੱਸੋ ਮੈਨੂੰ।
ਆਹੋ ਪੀਤੀ।
ਹਾਂ, ਕੱਲੀ ਕੱਲੀ ਨੂੰ ਨਾ ਤਾਨੇ ਦੇਂਦੇ ਆ ਕਿ ਤੇਰਾ ਬੰਦਾ ਸ਼ਰਾਬ ਪੀਂਦਾ, ਫਲਾਣਾ ਕਰਦਾ।
ਤੇ ਚ ਮਾੜਾ ਕੀ ਆ?
ਮਾੜੇ ਵਾਲੀ ਕੋਈ ਗੱਲ ਨਹੀਂ ਹੈਗੀ।
ਹਾਂ,
ਹੁਣ ਮੈਂ ਇੱਕ ਦੱਸ, ਸੋਨਾ ਕਿਹਦੇ ਕੋ ਪੁੱਛਾਂ, ਸੈੱਟ ਕਿਹਦੇ ਕੋ ਪੁੱਛਾਂ? ਕਿਉਂਕਿ ਅਗਲਿਆਂ ਨੇ ਤਾਂ ਮੈਨੂੰ ਸਿੱਧੇ ਸਾ ਗੱਲ ਕਹਿ ਤੀ ਕਿ ਤੇਰਾ ਬੰਦਾ ਪੀਂਦਾ ਸੀ, ਉਹਨੇ ਵੇਚਤਾ ਤੇ ਸ਼ਰਾਬ ਪੀ ਲਈ ਆ।
ਅੱਛਾ, ਹੋਰ ਕੋਈ ਗੱਲ ਹੈਗੀ ਤੇ ਉਹ ਵੀ ਕਰ ਲਾ।
ਤੁਸੀਂ ਮੈਨੂੰ ਨਾ ਕੋਈ ਗੱਲ ਕਰਨ ਜੋਗੀ ਨਹੀਂ ਛੱਡਿਆ ਹੁਣ ਘਰ 'ਚ। ਜੇ ਮੈਂ ਕਿਸੇ ਨਾਲ ਗੱਲ ਕਰਾਂਗੀ ਨਾ, ਅਗਲੇ ਇਹੀ ਕਹਿੰਦੇ ਆ, ਆਪਣੇ ਬੰਦੇ ਨੂੰ ਪੁੱਛ ਜਾ ਕੇ।
ਅੱਛਾ, ਛੱਜ ਤੇ ਬੋਲੇ ਛਾਨਣੀ ਵੀ ਬੋਲੇ, ਹੁਣ ਤੂੰ ਗੱਲ ਕਰਨ ਜੋਗੀ ਨਹੀਂ ਰਹੀ।
ਤੇ ਮੈਂ ਦੱਸੋ ਫਿਰ ਕੀ ਕਰਾਂ?
ਕੱਲੇ ਕੱਲੇ ਜਾਣੇ ਦਾ ਨਾਂ ਤੂੰ ਲਾਉਣ ਡਈ ਆ ਤੇ ਗੱਲ ਕਰਨ ਜੋਗਾ ਤੂੰ ਨਹੀਂ ਰਹੀ ਹੈ।
ਮੈਂ ਤੁਹਾਡੇ ਨਾਲ ਤਾਂ ਹੀ ਉੱਪਰ ਗੱਲ ਕਰਨ ਆਈ ਸੀ। ਮੈਨੂੰ ਦੱਸੋ ਹੁਣ ਮੈਂ ਕੀ ਕਰਾਂ? ਚਲੋ ਕੋਈ ਗੱਲ ਨਹੀਂ, ਹੁਣ ਦੁਬਾਰਾ ਨਾ ਪੀਓ ਤੁਸੀਂ, ਕਿਉਂਕਿ ਸਾਰੇ ਗੱਲਾਂ ਕਰਦੇ ਆ, ਫਿਰ ਚੰਗੀ ਗੱਲ ਨਹੀਂ ਹੈਗੀ।
ਯਾਰ ਮੈਂ ਤੇਰੇ ਕਹਿੰਦੇ ਥੋੜੀ ਚੱਲਣਾ ਵਾ, ਮੇਰੀ ਮਰਜ਼ੀ ਆ, ਜਦੋਂ ਮੇਰਾ ਜੀ ਕਰੂਗਾ ਹੁਣ ਮੈਂ ਪੀਣੀ ਆ।
ਨਹੀਂ, ਮੇਰੀ ਸੁਣੋ ਗੱਲ, ਤੁਹਾਨੂੰ ਇੰਨਾ ਤੇ ਪਤਾ ਹੀ ਹੈਗਾ, ਜਿਹੜਾ ਬੰਦਾ ਨਾ ਸ਼ਰਾਬ ਪੀਂਦਾ ਨਾ, ਉਹਦੇ ਪੱਲੇ ਕੱਖ ਨਹੀਂ ਰਹਿੰਦਾ, ਤੁਹਾਨੂੰ ਵੀ ਪਤਾ ਹੈ। ਇਹ ਕਿਹੜੀ ਚੰਗੀ ਚੀਜ਼ ਆ?
ਕੋਈ ਗੱਲ ਹੀ ਨਹੀਂ ਚੰਗੀ ਚੀਜ਼ ਤੇ ਮੈਂ ਬਥੇਰੀਆਂ ਚੰਗੀਆਂ ਚੀਜ਼ਾਂ ਵੀ ਕਰਕੇ ਵੇਖ ਲਈਆਂ, ਉਹਦਾ ਕਿਹੜਾ ਮੁੱਲ ਪੈ ਗਿਆ।
ਪਰ ਨਾ ਗਾਂਹ ਤੋਂ ਨਾ ਇਹ ਕੰਮ ਨਾ ਕਰਿਓ। ਤੇ ਕੋਈ ਗੱਲ ਨਹੀਂ, ਰਹੀ ਗੱਲ ਸੈੱਟ ਦੀ, ਉਹ ਵੀ ਕੋਈ ਨਹੀਂ, ਹੁਣ ਸਰਸਰੀ ਜੀ ਗੱਲ ਕਰਾਂਗੇ ਸਾਰਿਆਂ ਨਾਲ, ਤੁਸੀਂ ਗੱਲ ਕਰਿਓ ਹਾਂ, ਕਿਉਂਕਿ ਘਰੋਂ ਚੀਜ਼ ਗਈ ਹੈ ਤੇ ਗਈ ਕਿੱਥੇ ਆ ਫਿਰ?
ਮੈਂ ਨਹੀਂ ਉਹ ਗੱਲ ਕਰਨੀ ਕਿਸੇ ਨਾਲ ਵੀ, ਤੇ ਨਾ ਮੈਨੂੰ ਗੱਲ ਕਰ ਦੁਬਾਰਾ ਇਹ ਬਾਰੇ।
ਜੇ ਮੈਂ ਗੱਲ ਕਰਦੀ, ਅਗਲੇ ਮੈਨੂੰ ਉਹੀ ਕਹਿੰਦੇ ਆਪਣੇ ਘਰ ਵਾਲੇ ਕੋਲ ਪੁੱਛ।
ਤੇ ਤੇ ਗੱਲ ਕਰਨ ਦਾ ਤਰੀਕਾ ਹੁੰਦਾ, ਜਦੋਂ ਤੂੰ ਸਿੱਧਾ ਸਿੱਧਾ ਨਾਂ ਲਾਏਂਗੀ ਤੇਰੀ ਕਹਿੰਦਾ ਸੁਣਨੀ ਗੱਲ।
ਮੈਂ ਨਾਂ ਨਹੀਂ ਲਾਣੀ, ਮੈਂ ਤੇ ਹਰ ਇੱਕ ਨੂੰ ਇਹੀ ਕਹਿਣੀ ਕਿ ਮੈਂ ਤੇ ਵੈਸੇ ਹੀ ਪੁੱਛਣੀ ਸੀ ਸਰਸਰੀ ਜੀ, ਪਰ ਅਗਲਿਆਂ ਨੂੰ ਇਹ ਲੱਗਾ ਕਿ ਹਰੇ ਸਾਡਾ ਨਾਂ ਲਾਉਂਦੀ ਆ। ਉਹ ਗੱਲ ਹੈ ਨਾ, ਜੇ ਮੇਰੇ ਕੋਲ ਮੈਂ ਕਿਹਾ ਦੀਦੀ ਮੇਰਾ ਸੈੱਟ ਹੀ ਇੱਥੇ, ਤੁਸੀਂ ਵੇਖਿਆ ਕਿਤੇ?
ਤੂੰ ਕਿਹਾ ਕੀ ਭਲਾ ਭਲਾ ਪਹਿਲੇ ਮੈਨੂੰ ਇਹ ਗੱਲ ਦੱਸ।
ਇਹ 'ਚ ਕਿਹੜਾ ਨਾਂ ਲੱਗਾ?
ਇਹ ਤੇ ਬਾਅਦ ਦੀ ਗੱਲ ਵਾ, ਪਹਿਲਾਂ ਕੀ ਕਿਹਾ ਸੀ ਜਦੋਂ ਮੇਰੇ ਕੋਲ ਆਈ ਹਾਂ?
ਮੈਂ ਨਾ ਨਾਂ ਨਹੀਂ ਲਾਇਆ,
ਤੂੰ ਦੋਵਾਂ ਜਣੀਆਂ ਦਾ ਨਾਲ ਆਇਆ, ਭਾਬੀ ਦਾ ਵੀ ਤੇ ਭੈਣ ਦਾ ਵੀ।
ਉਹ ਤੇ ਮੈਂ ਵੈਸੇ ਗੱਲ ਕੀਤੀ ਸੀ। ਚਲੋ ਕੋਈ ਗੱਲ ਨਹੀਂ, ਹੁਣ ਬਾਰ-ਬਾਰ ਨਾ ਸੈੱਟ ਦੀ ਗੱਲ ਕਰਕੇ ਨਾ ਮੈਂ ਆਪਣਾ ਨਾ ਮੂਡ ਨਹੀਂ ਖਰਾਬ ਕਰਨਾ।
ਬਹੁਤੀ ਨਾ ਚਤਰ ਨਾ ਬਣਿਆ ਕਰ ਤੂੰ।
ਕੋਈ ਗੱਲ ਨਹੀਂ।
ਮੈਂ ਪਤਾ ਨਹੀਂ ਕਿਹੜੀ ਗੱਲ ਕਰਨੀ ਆ, ਦਿਮਾਗ ਖਰਾਬ ਕਰਕੇ ਰੱਖਿਆ ਹੋਇਆ ਇਹਨੇ।
ਲੈ ਮੈਂ ਤੇ ਨਾ ਉੱਪਰ ਇਸੇ ਕਰਕੇ ਆਈ ਸੀ ਕਿ ਚੱਲ ਮੈਂ ਨਾ ਕੋਈ ਨੋਰਮਲ ਜਿਹੀ ਇਹਨਾਂ ਨਾਲ ਗੱਲ ਕਰਨੀ। ਇੱਕ ਤੇ ਬੰਦਾ ਨਾ ਖਾਣ ਨੂੰ ਹੀ ਪੈਂਦਾ ਜਦੋਂ ਵੀ ਪੈਂਦਾ, ਬੰਦਾ ਪਿਆਰ ਨਾਲ ਤੇ ਗੱਲ ਕਰੇ, ਜੇ ਪੀਣੀ ਆ ਤੇ ਦੱਸ ਬੰਦਾ ਥੋੜ੍ਹੀ ਪੀ ਲੇ ਜਾਂ ਕਿੱਦਾਂ। ਹੁਣ ਦੀਦੀ ਨੇ ਤੇ ਮੈਨੂੰ ਗੱਲਾਂ ਕਰ ਲਈਆਂ ਨਾ ਕਿੰਨੀਆਂ, ਹੁਣ ਅਗਲਿਆਂ ਦਾ ਮੈਂ ਕਿੱਦਾਂ ਨਾਂ ਲਾਉਂਗੀ? ਅਗਲਿਆਂ ਨੇ ਤੇ ਇਹੀ ਕਹਿਣਾ ਨਾ ਆਪਣੇ ਬੰਦੇ ਨੂੰ ਪੁੱਛ। ਪਿੱਛੋਂ ਨਾ ਕੋਈ ਕਸਰ ਨਹੀਂ ਛੱਡੀ ਇਹਨਾਂ ਨੇ ਨਾ ਉਹਨਾਂ ਨੂੰ ਗੱਲਾਂ ਵੱਧ ਕਰਵਾਉਣ ਦੀ। ਹੁਣ ਮੈਂ ਦੱਸ ਕੀ ਕਰਾਂ? ਇਹਨਾਂ ਨੂੰ ਤੇ ਮੈਂ ਪੁੱਛਿਆ, ਸਾਰਿਆਂ ਨੂੰ ਪੁੱਛ ਲਿਆ ਸੋਨੇ ਦਾ, ਪਰ ਕਿਸੇ ਨੇ ਨਾ ਮੈਨੂੰ ਗੱਲ ਨਹੀਂ ਕੀਤੀ। ਮੈਨੂੰ ਲੱਗਦਾ ਜਿਹੜੀ ਇਹਨਾਂ ਨੇ ਸ਼ਰਾਬ ਪੀਣੀ ਸ਼ੁਰੂ ਕਰਤੀ ਹੈ, ਕਿਤੇ ਸੈੱਟ ਇਹਨਾਂ ਨੇ ਤੇ ਨਹੀਂ ਇੱਧਰ ਉੱਧਰ ਕਰਤਾ। ਹੁਣ ਇਹਨਾਂ ਦੇ ਮੂੰਹੋਂ ਸੱਚ ਵੀ ਬੁਲਵਾਉਣਾ ਹੀ ਪੈਣਾ ਕਿਸੇ ਨਾ ਕਿਸੇ ਤਰੀਕੇ। ਇੱਦਾਂ ਤੇ ਇਹ ਬੋਲਣ ਨਹੀਂ ਲੱਗੇ। ਜਾਂ ਨਾ ਇੱਦਾਂ ਕਰੂੰਗੀ, ਇੱਕ ਦਿਨ ਇਹਨਾਂ ਨੂੰ ਸ਼ਰਾਬ ਪਿਆਉਂਦੀ ਹਾਂ। ਉਹ ਕਹਿੰਦੇ ਆ ਨਾ ਕਈ ਵਾਰ ਬੰਦਾ ਨਾ ਪੀ ਕੇ ਸੱਚ ਬੋਲਦਾ ਹੈ, ਜਿਹੜੀ ਗੱਲ ਹੋਵੇ। ਕੀ ਪਤਾ ਇਹ ਵੀ ਦੱਸ ਦੇਣ ਕਿ ਸੈੱਟ ਕਿੱਥੇ ਆ। ਮੈਨੂੰ ਨਾ ਹੁਣ ਦੀਪ ਆਹੀ ਸਕੀਮ ਲਾਉਣੀ ਪੈਣੀ ਹੈ, ਇੱਦਾਂ ਨਹੀਂ ਉਹਨਾਂ ਨੇ ਦੱਸਣਾ, ਕਿਉਂਕਿ ਆ ਜਾ ਕੇ ਤੇ ਸਾਰਿਆਂ ਨੇ ਮੈਨੂੰ ਇਹੀ ਕਿਹਾ ਆਪਣੇ ਘਰ ਵਾਲੇ ਨੂੰ ਪੁੱਛ। ਫਿਰ ਮੈਂ ਆਪਣੇ ਘਰ ਵਾਲੇ ਨੂੰ ਸਿੱਧੀ ਤਰ੍ਹਾਂ ਪੁੱਛ ਹੀ ਲੈਂਦੀ ਹਾਂ ਸਕੀਮ ਲਾ ਕੇ।
ਹਾਏ ਹਾਏ ਰੱਬਾ, ਆ ਮੇਰੇ ਨਾਲ ਕੀ ਕੰਮ ਹੋ ਗਿਆ, ਝੂਠ ਹੀ ਮੇਰਾ ਨਾਂ ਲਾਤਾ ਵਾ। ਨਿਆਣੇ ਵੱਡੇ ਹੋਏ ਆ।
ਰਮਨ, ਇਹ ਰਮਨ, ਲੈ ਰਮਨ ਤੇ ਰਜਾਈ ਚ ਵੜੀ ਆ।
ਲੈ ਹੁਣ ਰੋਟੀ ਵੀ ਪੱਕੀ ਹੋਣੀ ਦਾ ਮਾਤਾ ਆਵਾਜ਼ਾਂ ਦੇਣ ਡਈ। ਆ ਜਾ ਮੰਮੀ।
ਤੂੰ ਰਜਾਈ ਚ ਵੜ ਗਈ ਆ ਪੁੱਤ? ਹੈਂ, ਮੈਂ ਤੈਨੂੰ ਬਾਹਰ ਲੱਭਣ ਡਈ ਹਾਂ, ਮੈਨੂੰ ਤੇ ਭੁੱਖ ਲੱਗੀ ਸੀਗੀ ਤੇ ਮੈਂ ਕਿਹਾ ਚੌਂਕੇ ਚ ਕੋਈ ਰੂਆਂ ਨਾ ਧੂੰਆਂ, ਅੱਜ ਰੋਟੀ ਪਾਣੀ ਕੁਛ ਵੀ ਨੀ।
ਰਜਾਈ 'ਚ ਕੀ ਵੜਨਾ ਸੀ? ਮੰਮੀ, ਉਹਨੇ ਮੈਡਮ ਨੇ ਨੀ ਪਕਾਇਆ ਰੋਟੀ ਪਾਣੀ?
ਨਾ ਕੁਛ ਵੀ ਨੀ, ਚੌਂਕੇ ਚ ਤਾਂ ਕੋਈ ਕਾਂ ਚਿੜੀ ਵੀ ਨੀ ਗਾ ਅੱਜ, ਤੇ ਨਾ ਕੋਈ ਰੋਟੀ ਨਾ ਪਾਣੀ, ਕੁਛ ਵੀ ਨੀ ਕਿਸੇ ਨੇ ਕੀਤਾ ਅੱਜ। ਤੇ ਮੈਨੂੰ ਤੇ ਹੁਣ ਭੁੱਖ ਲੱਗੀ ਤੇ ਹਾਰ ਕੇ ਮੈਂ ਉੱਠ ਕੇ ਚੌਂਕੇ ਚ ਗਈ, ਉੱਥੇ ਕੋਈ ਰੋਟੀ ਰਾਟੀ ਨੀ, ਕੋਈ ਗੱਲਬਾਤ ਨੀ। ਹਾਰ ਕੇ ਮੈਂ ਤੈਨੂੰ ਲੱਭਣ ਡੈ ਪਈ ਵੀ ਵੇਖਾਂ ਰਮਨ ਕਿੱਥੇ ਗਈ ਆ।
ਮੰਮੀ, ਰੋਟੀ ਪਕਾਉਂਦੀ ਤਾਂ ਕੋਈ ਗੱਲ ਨਹੀਂ, ਮੈਂ ਤੁਹਾਨੂੰ ਫੁਲਕੇ ਲਾ ਦਿੰਦੀ ਆ। ਜੇ ਤੁਸੀਂ ਕਹੋ ਨਾ ਵੀ ਉਹਨਾਂ ਦਾ ਲੰਗਰ ਪਾਣੀ ਮੈਂ ਬਣਾਵਾਂ ਤੇ ਮੈਂ ਨੀ ਜੇ ਪਕਾ ਕੇ ਦੇਣਾ। ਨਾਲੇ ਤੇ ਮੈਂ ਸਾਰਾ ਦਿਨ ਕੰਮ ਕਰਦੀ ਆ ਤੇ ਨਾਲੇ ਇਹਨਾਂ ਕੋਲ ਮੈਂ ਬੇਇੱਜ਼ਤੀ ਕਰਾਉਂਦੀ ਆ। ਆ ਜਿਹੜੀ ਗੱਲ ਇਹਨੇ ਕੀਤੀ ਆ, ਇਹ ਕਰਨ ਵਾਲੀ ਸੀ, ਤੁਸੀਂ ਆਪ ਸਿਆਣੇ ਜੇ।
ਆਹ ਨਹੀਂ, ਇਹ ਤਾਂ ਗੱਲ ਤੇਰੀ ਠੀਕ ਆ ਧੀਏ, ਇਹ ਤਾਂ ਗੱਲ ਮੈਂ ਵੀ ਮੰਨਨੀ ਆ ਵੀ ਸੱਚੀ ਗੱਲ ਵਾ ਇਹ, ਨਾਲੇ ਕੰਮ ਕਰੋ ਨਾਲੇ ਗੱਲਾਂ ਸੁਣੋ ਵੰਨ ਸਵੰਨੀਆਂ।
ਤੇ ਮੈਂ ਤਾਂ ਫੇਰ ਕਹਿਤਾ ਸੀ ਉਹਨੂੰ, ਮੈਂ ਕਿਹਾ ਤੂੰ ਸੈੱਟ ਦਾ ਮੇਰਾ ਨਾਂ ਲਾਤਾ, ਆਪਣੇ ਖਸਮ ਨੂੰ ਪੁੱਛ ਜਿਹੜਾ ਤੇਰੇ ਮਗਰੋਂ ਸ਼ਰਾਬਾਂ ਪੀਂਦਾ ਸੀ, ਮੈਨੂੰ ਕੀ ਪਤਾ ਉਹਨੇ ਨੀ ਕਿਤੇ ਵੇਚਤਾ।
ਆਹ ਹੂੰ ਆਹੋ ਵੇਚ ਤਾਂ ਕੀ ਪਤਾ ਵਾ ਇਸ ਗੱਲ ਦਾ, ਹੁਣ ਸਾਨੂੰ ਕੀ ਪਤਾ ਇਹਨਾਂ ਗੱਲਾਂ ਦਾ, ਪੁੱਛੇ।
ਆਹੋ ਮੰਮੀ, ਅੱਜ ਤੱਕ ਤੁਸੀਂ ਦੱਸੋ ਕਦੀ ਮੈਂ ਇਹੋ ਜਿਹਾ ਕੰਮ ਕੀਤਾ ਹੋਵੇ? ਮੈਂ ਤਾਂ ਪਹਿਲਾਂ ਆਪਣਾ ਸੋਨਾ ਵੀ ਸਾਰਾ ਤੁਹਾਨੂੰ ਫੜਾਇਆ ਸੀ, ਆ ਇਹਦੇ ਵਿਆਹ ਤੋਂ ਬਾਅਦ ਤੁਸੀਂ ਮੈਨੂੰ ਦਿੱਤਾ ਵੀ ਆਪਣਾ ਆਪੇ ਸਾਂਭ ਲਾ, ਮੇਰੇ ਕੋਲ ਨੀ ਸਾਂਭਿਆ ਜਾਂਦਾ।
ਮੈਂ ਇਹ ਗੱਲ ਪੁੱਤ ਕਹੀ ਸੀ ਉਹਨੂੰ, ਮੈਂ ਆਖਿਆ ਇਸ ਗੱਲ ਦਾ ਸਾਨੂੰ ਨੀ ਪਤਾ ਤੇਰੇ ਸੱਟ ਸੁੱਟ ਦਾ, ਨਾ ਅਸੀਂ ਕਦੀ ਹੱਥ ਮਾਰਿਆ ਹੀ ਆ ਕਿਸੇ ਦਾ, ਤੇ ਨਾ ਮੇਰੇ ਘਰ ਇਹੋ ਜਿਹਾ ਕੰਮ ਕਦੀ ਹੋਇਆ ਹੀ ਆ, ਕਿਸੇ ਨੇ ਨੀ ਕਦੀ ਕਿਸੇ ਦੀ ਚੀਜ਼ ਛੇੜੀ ਉਧਰੋਂ ਉਧਰੀ। ਤੂੰ ਕਿਸ ਤਰ੍ਹਾਂ ਨਾਂ ਲਾਤਾ ਵੀ ਮੇਰਾ ਸੱਟ ਗਵਾਚ ਗਿਆ? ਆਪਣੇ ਖਸਮ ਨੂੰ ਪੁੱਛ ਜਾ ਕੇ, ਸਾਨੂੰ ਨੀ ਪਤਾ।
ਆਪੇ ਉਹਨੂੰ ਪੁੱਛੇ, ਤੁਸੀਂ ਵੀ ਉਹਨੂੰ ਕਿਹੋ ਵੀ ਮੈਨੂੰ ਦੱਸ ਜੇ ਤੂੰ ਕੱਢਿਆ ਵਾ ਤੇ।
ਆਹ
ਘਰ ਵਿੱਚ ਸਾਰੇ ਜਾਣੇ ਚੋਰ ਵਾ ਮੰਮੀ, ਜਿੰਨਾ ਚਿਰ ਪਤਾ ਨਹੀਂ ਲੱਗਦਾ ਵੀ ਕਿੱਥੇ ਗਿਆ ਵਾ।
ਇਹ ਗੱਲ ਤੇ ਤੇਰੀ ਠੀਕ ਵਾ।
ਤੇ ਘਰੋਂ ਹੋਰ ਤੇ ਬਾਹਰੋਂ ਕੋਈ ਆਇਆ ਨਹੀਂ ਵੀ ਜਿਹੜਾ ਕੱਢ ਕੇ ਲੈ ਗਿਆ।
ਨਾ ਕੋਈ ਨੀ।
ਅਸੀਂ ਚਾਰ ਪੰਜ ਜਾਣੇ ਘਰ ਵਾ ਨਾ, ਤੇ ਇਹਦੇ ਅੰਦਰ ਤਾਂ ਕੋਈ ਵੜਦਾ ਹੀ ਨਹੀਂਗਾ।
ਨਾਲੇ ਧੀਏ ਬਾਹਰੋਂ ਕੋਈ ਚੀਜ਼ ਖੜ ਸਕਦਾ ਵਾ, ਸਾਰਾ ਟੱਬਰ ਅਸੀਂ ਘਰ ਹੀ ਰਹਿੰਦੇ ਆ, ਅਸੀਂ ਕਿਸ ਤਰ੍ਹਾਂ ਆਖੀਏ ਹੁਣ ਕਸੂਰ ਤੇ ਜਾਂ ਇਹਦੇ ਘਰ ਵਾ ਇਹਦਾ ਖਸਮ ਦਾ ਤੇ ਜਾਂ ਰੰਨ ਦਾ, ਸਾਨੂੰ ਕੀ ਪਤਾ ਇਹਨਾਂ ਦੋਵਾਂ ਦਾ ਹੀ ਹੋਊਗਾ, ਜਾਂ ਖਸਮ ਨੇ ਵੇਚਿਆ ਜਾਂ ਰੰਨ ਨੇ ਵੇਚਿਆ, ਨਾ ਲਾਉਂਦੀ ਆ ਹੋਰਨਾਂ ਦੇ।
ਕੋਈ ਗੱਲ ਨਹੀਂ, ਆਪੇ ਹੁਣ ਪੁੱਛੂਗੀ। ਮੈਂ ਕੱਪੜੇ ਧੋਣ ਡਈ ਹਾਂ ਤੇ ਗਈ ਸੀ ਮੇਰੇ ਵੱਲ, ਦੀਦੀ ਮੇਰੇ ਕੋਲ ਗਲਤੀ ਹੋ ਗਈ, ਮੈਂ ਤਾਂ ਉਦਾਂ ਹੀ ਤੁਹਾਨੂੰ ਕਿਹਾ ਸੀ, ਤੁਸੀਂ ਗੁੱਸਾ ਕਰ ਲਿਆ।
ਆਹੋ। ਅੱਛਾ।
ਮੈਂ ਕਿਹਾ ਮੈਂ ਨਾ ਆਪਣੀ ਜ਼ੁਬਾਨ ਨਹੀਂ ਖੋਲਣੀ, ਜੇ ਹੁਣ ਸੱਚੀਆਂ ਸੁਣਦੀ ਤਾਂ ਸੁਣ ਲਾ। ਮੈਂ ਕਿਹਾ ਤੇਰਾ ਖਸਮ ਹੁਣ ਸ਼ਰਾਬ ਵੀ ਪੀਂਦਾ ਈ, ਉਹਨੂੰ ਪੁੱਛ ਜਾ ਕੇ।
ਆਹੋ। ਆ ਠੀਕ ਆ, ਚੰਗਾ ਕੀਤਾ ਦੱਸ ਦਿੱਤਾ।
ਆਹੋ ਤੇ ਹੁਣ ਪਤਾ ਨਹੀਂ ਮੈਨੂੰ ਪੁੱਛਦੀ ਆ ਕਿ ਨਹੀਂ ਪੁੱਛਦੀ।
ਪੁੱਛੇਗੀ, ਪੁੱਛਣਾ ਤੇ ਉਹਨੂੰ ਪੈਣਾ ਹੀ ਆ। ਪੁੱਛੂ ਕਿੱਦਾਂ ਨਾ, ਜਦੋਂ ਉਹਨੂੰ ਹੁਣ ਪਤਾ ਲੱਗ ਗਿਆ ਵੀ ਸ਼ਰਾਬ ਮਗਰੋਂ ਪੀਂਦਾ ਸੀ, ਉਹ ਤੇ ਉਹਨੇ ਪੁੱਛਣਾ ਹੀ ਪੁੱਛਣਾ ਧੀਏ, ਤੇ ਫਿਰ ਆਪੇ ਦੱਸੂਗਾ।
ਮੰਮੀ ਮੈਂ ਤੇ ਇਹ ਆਨੀ ਆ, ਚੁੱਪ ਕਰਕੇ ਨਾ ਇਹਨਾਂ ਨੂੰ ਵੱਖ ਕਰ ਦੋ, ਆਪਣੀ ਪਕਾਉਣ ਤਾਂ ਆਪਣੀ ਖਾਣ। ਆ ਜਿਹੜਾ ਰੋਜ਼ ਦਾ ਕੁੱਤ ਕਲੇਸ਼ ਵਾ ਨਾ, ਇਹ ਚੰਗਾ ਨਹੀਂ ਹੁੰਦਾ। ਇੱਕ ਕੰਮ ਜੇ ਮੁੱਕਾ ਨਹੀਂਗਾ ਤਾਂ ਦੂਜਾ ਸਿਆਪਾ ਇਹ ਫੇਰ ਪਾ ਕੇ ਬਹਿ ਗਏ ਆ।
ਇਹ ਕੰਮ ਧੀਏ ਕਰਨਾ ਹੀ ਪੈਣਾ, ਇਹਨਾਂ ਨੂੰ ਵੱਖਰੇ ਹੀ ਕਰਨਾ ਪੈਣਾ, ਇਹਨਾਂ ਦੇ ਵਿੱਚ ਸਾਡਾ ਝੱਟ ਨਹੀਂ ਲੰਘਣਾ।
ਨਹੀਂ ਲੰਘਣਾ ਸਾਡਾ ਮੰਮੀ।
ਜਿੱਦਾਂ ਦੀ ਇਹ ਜਨਾਨੀ ਆ ਨਾ, ਇਹ ਇਹਦੇ ਨਾਲ ਸਾਡੀ ਘੜੀ ਨਹੀਂ ਲੰਘਣੀ, ਸਿੱਧੀ ਜਿਹੜੀ ਗੱਲ ਵਾ।
ਬਹੁਤੀ ਗੱਲ ਵਾ ਨਾ, ਇਹਨੂੰ ਕਹੋ ਹਵੇਲੀ ਚਲ ਜਾ, ਨਹੀਂ ਜਾਣਾ ਤਾਂ ਉੱਤੇ ਦੋ ਕਮਰੇ ਬਣਾ ਦੋ, ਇੱਥੇ ਨਹੀਂ ਇੱਕੋ ਥਾਂ ਰਹਿਣਾ।
ਆਹ।
ਇੱਕ ਰਸੋਈ ਦੇ ਵਿੱਚ ਮੰਮੀ ਝੱਟ ਨਹੀਂ ਲੰਘਣਾ, ਮੈਨੂੰ ਪਤਾ ਵਾ ਨਾ।
ਨਹੀਂ, ਰਸੋਈ 'ਚ ਧੀਏ ਜਦੋਂ ਅੱਡ ਹੋ ਜਾਈਏ ਫਿਰ ਇੱਕ ਥਾਂ ਝੱਟ ਲੰਘਦੇ ਨੇ, ਫੇਰ ਨਹੀਂ ਘੜੀ ਲੰਘਦੀ। ਏਦਾਂ ਹੀ ਕਰਨੇ ਆ, ਉੱਤੇ ਪਾ ਦਿੰਦੇ ਆ ਇੱਕ ਕਮਰਾ ਤੇ ਰਸੋਈ ਬਣਾ ਦਿੰਦੇ ਆ ਤੇ ਚੱਲ ਆਪਣਾ ਉੱਥੇ ਪਕਾਉਣ ਤੇ ਖਾਣ, ਸਾਨੂੰ ਕੀ ਲੋੜ ਪਈ ਆ।
ਚਲੋ ਮੈਂ ਤੁਹਾਡੀ ਰੋਟੀ ਲਾ ਦਿੰਨੀ ਆ, ਆਪਣੀ ਲਾਵੇ ਜਾਂ ਨਾ ਲਾਵੇ, ਮੈਨੂੰ ਇਹਦਾ ਠੇਕਾ ਨਹੀਂਗਾ।
ਆਹ ਨਹੀਂ, ਮੈਨੂੰ ਤੇ ਧੀਏ ਪਕਾ ਕੇ ਦੇ, ਮੈਂ ਤੇ ਖਾਵਾਂ, ਤੇ ਉਹਨਾਂ ਨੂੰ ਰਹਿਣ ਦੇ, ਜਦੋਂ ਭੁੱਖ ਲੱਗੂ ਆਪੇ ਪਕਾਉਣਗੇ ਤੇ ਖਾਣਗੇ।
ਚਲੋ
ਸਾਨੂੰ ਕੀ, ਖਸਮਾਂ ਨੂੰ ਖਾਣ ਜਾ ਕੇ, ਨਹੀਂ ਇਹਨਾਂ ਨੂੰ ਅਕਲ ਹੈਗੀ ਤੇ।
ਚਲੋ ਮੈਂ ਲਾ ਕੇ ਦਵਾਂ ਤੁਹਾਨੂੰ। ਆ ਵੇਖ ਲਾ, ਹੁਣ ਇੰਨੀ ਸ਼ਰਮ ਨਹੀਂ ਆਈ ਵੀ ਮੰਮੀ ਨੇ ਦਵਾਈ ਖਾਣੀ ਆ, ਉਹਨੂੰ ਰੋਟੀ ਦਾ ਟਾਈਮ ਨਾਲ ਲਾ ਕੇ ਦਵਾਂ। ਉਹਦਾ ਹਲੀਆ ਹਲੀਆ ਕਰਦੀ ਫਿਰਦੀ ਆ ਵੀ ਸਾਰਾ ਨਾ ਕੰਮ ਮੈਂ ਹੀ ਕਰਦੀ ਆ। ਚੱਲ ਹੁਣ ਖਸਮ ਨੂੰ ਪੁੱਛ, ਆਉਣਾ ਉਹਨੇ ਮੇਰੇ ਵੱਲ, ਭਾਬੀ ਤੂੰ ਉਹਨੂੰ ਕਿਉਂ ਦੱਸਿਆ? ਜੇ ਮੈਂ ਨਾ ਦੱਸਦੀ ਨਾ ਤੇ ਮੈਂ ਕਿ ਝੂਠੀ ਹੋਵਾਂ ਨਾ, ਤੇ ਮੇਰਾ ਲੱਗਣ ਡਿਆ ਸਰਾਸਰ, ਨਾਲੇ ਮੈਂ ਇਹ ਕੰਮ ਕੀਤਾ ਹੀ ਨਹੀਂਗਾ, ਕਿੱਦਾਂ ਨਾਂ ਲਾ ਦੂਗੀ ਮੇਰਾ?
ਕਿੰਨੇ ਕੱਪੜੇ ਆ।
ਹੈਂ ਨਿੱਕੀ ਭਾਬੀ, ਇੱਧਰ ਆ ਹਾਂ ਜਰਾ। ਨਹੀਂ ਤੈਨੂੰ ਸ਼ਰਮ ਥੋਣੀ ਹੈਗੀ ਮਾਸਾ ਕਿਤੇ?
ਨਹੀਂ, ਹੁਣ ਕੀ ਗੱਲ ਹੋ ਗਈ?
ਨਹੀਂ ਤੈਨੂੰ ਦਸ ਦਿਨ ਹੋਏ ਆਈ ਨੂੰ ਹਲੇ।
ਹਾਂ ਤੇ
ਕਿੱਡਾ ਔਖਾ ਜੇ ਤੈਨੂੰ ਹੁਣ ਰੱਖ ਲਿਆ ਤੇ ਤੂੰ ਜੋ ਭਾਬੀ ਵੱਡੀ ਦਾ ਨਾਂ ਲਾਉਣ ਦੀ, ਫੇਰ ਚੀਜ਼ਾਂ ਤੇ ਗਵਾਚੀਆਂ ਤੇਰੀਆਂ, ਉਹਨੂੰ ਕੀ ਪਤਾ ਤੇਰੀਆਂ ਚੀਜ਼ਾਂ ਦਾ?
ਆਹੋ, ਤੇ ਜਦੋਂ ਮੈਂ ਪੇਕੇ ਗਈ ਸੀ ਆਪਣੇ, ਮਗਰੋਂ ਘਰ 'ਚ ਤੇ ਇਹੀ ਸੀ ਨਾ, ਮੈਂ ਥੋੜੋ ਹੀ ਘਰ 'ਚ।
ਮਗਰੋਂ ਘਰ 'ਚ ਹੀ ਤੇਰੇ ਕਮਰੇ ਦੀ ਸਫਾਈ ਤੇ ਵੀਰ ਕਰਦਾ ਰਿਹਾ ਆਪ, ਝਾੜੂ ਲਾ ਕੇ ਉਹਨੇ ਬਾਹਰ ਕੂੜਾ ਕੱਢ ਦੇਣਾ, ਕੁੰਡੀ ਲਾ ਦੇਣੀ ਉਹਨੇ ਮਗਰੋਂ ਕਮਰੇ ਨੂੰ, ਅੰਦਰ ਤੋਂ ਕਿਸੇ ਨੂੰ ਜਾਣ ਨਹੀਂ ਦਿੰਦਾ ਰਿਹਾ।
ਨਾਲੇ ਮੈਂ ਨਾ ਮੈਂ ਨਾ ਦੀਦੀ ਦਾ ਨਾਮ ਨਹੀਂ ਲਾਇਆ, ਮੈਂ ਤੇ ਵੈਸੇ ਹੀ ਪੁੱਛਣ ਗਈ ਸੀ ਕਿ ਦੀਦੀ ਮੇਰਾ ਸੈੱਟ ਨਹੀਂ ਲੱਭਣ ਦਿਆ, ਤੁਹਾਨੂੰ ਪਤਾ ਹੁਣ ਗੱਲ ਨੂੰ ਵਧਾ ਚੜਾ ਕੇ ਹਰ ਪਾਸੇ ਕਰਨ ਦੀ, ਉਹ ਫਿਰ ਇਹਨਾਂ ਦੀ ਸ਼ੁਰੂ ਤੋਂ ਆਦਤ ਹੈ, ਤੇ ਮੈਂ ਦੱਸ ਚ ਕੀ ਕਰਾਂ ਹੁਣ।
ਆਹੋ, ਸਾਰਿਆਂ ਦੀ ਆਦਤ ਇਹਨਾਂ ਦੀ ਆ ਮਾੜੀ ਕਿ ਆਪਣੀ ਬਹੁਤ ਚੰਗੀ ਆ ਕਿ।
ਕੋਈ ਨਹੀਂ, ਮੈਂ ਹੁਣ ਕਿਹਾ ਸੀ, ਮੈਂ ਕਿਹਾ ਕੋਈ ਗੱਲ ਨਹੀਂ ਦੀਦੀ, ਹੁਣ ਨਾਂ ਨਹੀਂ ਲਾਨੀ, ਆਪੇ ਮੈਂ ਦੇਖ ਲੂੰਗੀ। ਬਣਾ ਕੇ ਤੁਸੀਂ ਦਿੱਤਾ ਸੀ, ਤੁਸੀਂ ਹੱਥੀਂ ਬਣਾਇਆ, ਤੁਹਾਨੂੰ ਨਹੀਂ ਪਤਾ ਕਿ ਸੋਨਾ ਕਿੰਨਾ ਮਹਿੰਗਾ ਹੈ। ਮੈਂ ਇਸ ਗੱਲ ਗੱਲ ਕਰਕੇ ਕਿਹਾ ਸੀ, ਤਾਂ ਮੈਂ ਪੁੱਛਣ ਗਈ ਸੀ।
ਸੋਨਾ ਪਤਾ ਏ, ਤਾਂ ਹੀ ਤੇ ਇੱਕ ਵਾਰੀ ਵੀਰ ਨੂੰ ਪੁੱਛ ਕੇ ਗੱਲ ਕਰਦੀ ਕਿ ਸੈੱਟ ਹੈ ਨਹੀਂ ਆ। ਸਭ ਤੋਂ ਪਹਿਲਾਂ ਤੁਹਾਡਾ ਫਰਜ਼ ਹੀ ਵੀਰ ਨਾਲ ਗੱਲ ਕਰਨਾ।
ਕੀਤੀ ਮੈਂ ਉਹਨਾਂ ਨਾਲ ਗੱਲ, ਉਹ ਕਹਿੰਦੇ ਮੈਨੂੰ ਨਹੀਂ ਪਤਾ, ਮੈਂ ਤੇਰੀ ਬਾਰੀ ਨੂੰ ਹੱਥ ਵੀ ਨਹੀਂ ਲਾਇਆ।
ਆਹੋ।
ਉਹ ਮੁੱਕਰੀ ਜਾਂਦੇ ਉਧਰੋਂ, ਦੀਦੀ ਕਹਿੰਦੀ ਆਪਾਂ ਨਹੀਂ ਗਏ, ਤੇ ਫਿਰ ਸੋਨਾ ਗਿਆ ਤੇ ਗਿਆ ਕਿੱਥੇ, ਨਾਲੇ ਮੇਰਾ ਕਮਰਾ ਦੇ ਵਿੱਚ ਆ।
ਬਾਹਰੋਂ ਬਾਹਰ ਹੋਵੇ ਫਿਰ ਤੇ ਬੰਦਾ ਕਹਿੰਦਾ ਕਿ ਕੋਈ ਚੋਰ ਆ ਕੇ ਲੈ ਗਿਆ।
ਵਿੱਚ ਮੰਨਿਆ ਤੇ ਅੰਦਰ ਕੋਈ ਗਿਆ ਹੋ ਕੇ ਨੇ ਹੱਥ ਲਾਇਆ ਤੇ ਪਤਾ ਲੱਗੂ ਨਾ। ਨਾਲੇ ਆਉਂਦਿਆਂ ਫੇਰ ਪਿਛਲੇ ਕੰਮ ਫੜ ਲਿਆ, ਕਦੀ ਉਹਦਾ ਨਾਂ ਬਹਾਨਾ ਲਾ ਕੇ ਲਾ ਦੇਣਾ, ਕਦੀ ਉਹਦਾ ਨਾਂ।
ਚਲੋ ਕੋਈ ਨੀ,
ਘਰ ਚ ਸ਼ਾਂਤੀ ਨਹੀਂ ਵਾਰਾ ਖਾਂਦੀ।
ਚੱਲ ਕੋਈ ਗੱਲ ਨੀ, ਇਹਨਾਂ ਨੇ ਬਣਾ ਕੇ ਦਿੱਤਾ ਸੀ, ਗ- ਗਿਆ, ਇਹਨਾਂ ਦੇ ਪੈਸੇ ਗਏ, ਮੈਨੂੰ ਕੋਈ ਨੀ। ਮੈਂ ਕਿਹੜਾ ਪਿੱਛੋਂ ਪੇਕਿਆਂ ਤੋਂ ਬਣਾ ਕੇ ਲਿਆਈ ਸੀ। ਮੈਂ ਹੁਣ ਇਹ ਗੱਲ ਹੀ ਨਹੀਂ ਕਰਨੀ, ਗੱਲ ਹੀ ਮੁਕਾ ਦੇਣੀ, ਕਿਉਂਕਿ ਮੈਨੂੰ ਪਤਾ ਜੇ ਮੈਂ ਅੱਜ ਗੱਲ ਕਰਾਂਗੀ ਫਿਰ ਵ- ਵਧਾ ਚੜਾ ਕੇ ਸਾਰਿਆਂ 'ਚ ਗੱਲ ਘੁੰਮਣ ਦੀ ਹੈ। ਮੈਂ ਦੀਦੀ ਨਾਲ ਸਰਸਰੀ ਜੀ ਗੱਲ ਕੀਤੀ, ਪਰ ਮੈਨੂੰ ਨਹੀਂ ਪਤਾ ਦੀਦੀ ਨੇ ਅੱਗੇ ਏਦਾਂ ਕਰਨਾ।
ਸਰਸਰੀ ਗੱਲ ਕਰਨ ਦਾ ਵੀ ਕੋਈ ਤਰੀਕਾ ਹੁੰਦਾ। ਹੁਣ ਤੁਹਾਡਾ ਕੋਈ ਨਾਂ ਲਾਵੇ ਤੇ ਤੁਹਾਨੂੰ ਨਾ ਮਿਰਚਾਂ ਲੜਨ, ਜਿਹੜੇ ਬੰਦੇ ਨੇ ਕਦੀ ਏਦਾਂ ਦੇ ਕੰਮ ਕੀਤੇ ਨਹੀਂ ਉਹਨੂੰ ਲੜਨੀਆਂ ਤੇ ਹੈ ਨਾ ਮਿਰਚਾਂ, ਗੁੱਸਾ ਤਾਂ ਲੱਗਦਾ ਹੀ ਆ, ਦਿਲ ਤੇ ਲੱਗਦਾ ਹੀ ਆ।
ਕੋਈ ਗੱਲ ਨਹੀਂ, ਹੁਣ ਮੈਂ ਗੱਲ ਹੀ ਨਹੀਂ ਕਰਨੀ ਇਸ ਟੌਪਿਕ ਤੇ। ਬਸ ਜਿਹੜੀ ਗੱਲ ਹੋ ਗਈ ਹੋ ਗਈ, ਇਹਨਾਂ ਨੇ ਬਣਾਇਆ ਸੀ, ਇਹਨਾਂ ਨੇ ਪਾਇਆ ਸੀ, ਇਹਨਾਂ ਦੇ ਪੈਸੇ, ਮੈਨੂੰ ਕੋਈ ਪਰਵਾਹ ਨਹੀਂ।
ਹੁਣ ਸਿੱਧੀ ਜੀ ਗੱਲ ਇਹ ਆ ਕਿ ਬੜੀ ਮਿੰਨਤਾਂ ਤਰਲੇ ਕਰਕੇ ਜਾਂ ਇੱਧਰ ਉੱਧਰ ਕਰਕੇ ਬੜਾ ਸੋਹਣਾ ਘਰ ਤੁਹਾਡਾ ਵਸਾਉਣ ਦੀ ਕੋਸ਼ਿਸ਼ ਕੀਤੀ ਆ। ਹੁਣ ਇਹਨੂੰ ਵਸਾਓ, ਰਲ ਕੇ ਰਹੋ, ਪਿਆਰ ਨਾਲ ਰਹੋ, ਆਪਸੀ ਬਣ ਕੇ ਰਹੋ।
ਰਲ ਕੇ ਰਹੀ ਆ ਤਾਂ ਹੀ ਤਾਂ ਪਿਆਰ ਨਾਲ ਹੀ ਪੁੱਛਣ ਗਈ ਸੀ, ਤਾਂ ਹੀ ਤਾਂ ਪੁੱਛਣ ਗਈ ਸੀ ਕਿ ਦੀਦੀ ਸੈੱਟ ਕਿੱਥੇ। ਮੈਨੂੰ ਇਹੀ ਸੀ ਕਿ ਕਿਤੇ ਇਹਨਾਂ ਨੇ ਰੱਖਿਆ ਨਾ ਹੋਵੇ ਮੰਮੀ ਦੇ ਹੱਥ ਨਾਲ, ਕਿ ਸੋਨੇ ਦੀ ਚੀਜ਼ ਆ, ਕਮਰੇ 'ਚ ਕੋਈ ਆਵੇ ਜਾਂ ਏਦਾਂ ਹੀ ਕੋਈ ਵੜ ਵੁੜ ਜਾਵੇ, ਮੈਂ ਤਾਂ ਗਈ ਸੀ ਪੁੱਛਣ।
ਮੈਨੂੰ ਨਹੀਂ ਲੱਗਦਾ ਕਿ ਜੇ ਇਸ ਹਿਸਾਬ ਨਾਲ ਮੰਮੀ ਨਾਲ ਗੱਲ ਕੀਤੀ ਗਈ ਸੀ ਉਹਨੂੰ ਰਾ- ਪੁੱਛਣਾ ਕਹਿੰਦੇ।
ਕੋਈ ਗੱਲ ਨਹੀਂ, ਹੁਣ ਮੈਂ ਗੱਲ ਹੀ ਨਹੀਂ ਕਰਨੀ ਦੁਬਾਰਾ ਕੋਈ ਵੀ ਇਸ ਟੌਪਿਕ ਤੇ।
ਕਰਿਓ ਵੀ ਨਾ ਤੇ ਚੰਗੇ ਹੀ ਰਹੋਗੇ, ਕਿਉਂਕਿ ਇਦਾਂ ਨਾਂ ਲਾਉਣੇ ਚੰਗੀ ਗੱਲ ਨਹੀਂ ਹੈਗੀ।
ਠੀਕ ਆ, ਠੀਕ ਆ, ਕੋਈ ਗੱਲ ਨਹੀਂ, ਨਹੀਂ ਕਰਦੀ ਹੁਣ ਗੱਲ।
ਬੜੀ ਆਸ ਉਮੀਦ ਨਾਲ ਤੁਸੀਂ ਕਹੋ ਕਿ ਹਾਂ ਵੀ ਮੈਨੂੰ ਰੱਖਿਆ ਆ, ਠੀਕ ਆ, ਹੁਣ ਰਲ ਕੇ ਤੇ ਆਪਣਾ ਘਰ ਆਪਣੇ ਤੁਹਾਡੇ ਹੱਥ ਵੱਸ ਆ ਕਿ ਤੁਸੀਂ ਕਿੱਦਾਂ ਰੱਖਣਾ।
ਠੀਕ ਆ, ਕੋਈ ਨਹੀਂ, ਹੁਣ ਨਹੀਂ ਮੈਂ ਗੱਲ ਕਰਦੀ ਇਸ ਟੌਪਿਕ ਤੇ।
ਤੇ ਚੰਗੀ ਗੱਲ ਆ, ਨਹੀਂ ਕਰੋਗੇ ਤੇ ਕਰ ਲਓ ਜਿਹੜਾ ਕਰਨ ਦੇ ਕੰਮ।
ਗੱਲ ਕਰਨ ਦਾ ਫਾਇਦਾ ਤੇ ਹੈ ਨਹੀਂ ਕੋਈ। ਲੈ, ਅੱਗੇ ਤੇ ਉਹ ਮਾਨ ਨਹੀਂ ਹੋਣਾ, ਇਹਦੇ ਕਿੱਦਾਂ ਆ ਗਈ ਚਤਰ ਜੀ। ਇਹ ਕਿਤੇ ਤੀਜੇ ਦਿਨ ਤੁਰੀ ਜਾਂਦੀ ਹੈ, ਇਹਨੂੰ ਕੋਈ ਕੰਮ ਨਹੀਂ ਹੈਗਾ। ਬੰਦਾ ਆਇਆ ਹਾਲ ਚਾਲ ਪੁੱਛੇ, ਉੱਦਾਂ ਹੀ ਪੁੱਛ ਲੇ ਕਿ ਹਾਂ ਭਾਬੀ ਜੀ ਇੰਨੇ ਦਿਨਾਂ ਬਾਅਦ ਆਏ। ਆਣ ਕੇ ਨਾ ਸਿੱਧੇ ਨਾ ਮੂੰਹ ਤੇ ਬੋਲੀ ਆ, ਤੁਸੀਂ ਆਹ ਕੀਤਾ ਫਲਾਣਾ ਕੀਤਾ, ਤੇ ਜੇ ਮੈਂ ਨਹੀਂ ਬਦਲੀ ਤੇ ਤੂੰ ਵੀ ਉਹੋ ਜਿਹੀ ਰਹੀ ਆ, ਤੇਰੇ 'ਚ ਕਿੰਨਾ ਕੁ ਫਰਕ ਪੈ ਗਿਆ ਸੁਭਾਅ 'ਚ।
ਲੈ ਹੁਣ ਕਿਹਦਾ ਫੋਨ ਆ ਗਿਆ? ਮੰਮੀ। ਮੰਮੀ ਨੇ ਹੁਣ ਮੈਨੂੰ ਕੀ ਕਹਿਣਾ? ਹੈਲੋ, ਸਤਿ ਸ਼੍ਰੀ ਅਕਾਲ ਮੰਮੀ, ਹੋਰ ਕੀ ਹਾਲ ਚਾਲ? ਅੱਛਾ ਅੱਛਾ ਅੱਛਾ, ਕਿਉਂ ਕੀ ਹੋ ਗਿਆ? ਲੈ ਇਹ ਕਿੱਦਾਂ ਦੀ ਗੱਲ ਹੋਈ ਮੰਮੀ? ਆ ਜਾ ਦੱਸ, ਹਲੇ ਕੱਲ੍ਹ ਤੇ ਮੈਂ ਆਈ ਆ ਤੇ ਤੁਹਾਨੂੰ ਕਿਹਾ ਤੇ ਸੀ ਕਿ ਮੈਂ ਦੋ ਤਿੰਨ ਦਿਨ ਰਹਿਣਾ ਆ, ਅੱਗੇ ਇੰਨੇ ਟਾਈਮ ਬਾਅਦ ਤੇ ਆਈ ਆ। ਹੂੰ ਇਹ ਥੋੜੀ ਇੱਦਾਂ ਥੋੜੀ ਗੱਲ ਹੁੰਦੀ ਆ। ਨਾਲੇ ਮੈਂ ਤੇ ਉੱਦਾਂ ਆਈ ਸੀ, ਲੋਹੜੀ ਲੈਣ ਥੋੜੀ ਆਈ ਮੈਂ। ਲੋਹੜੀ ਨੂੰ ਤੇ ਹਲੇ ਟਾਈਮ ਹੈਗਾ। ਅੱਛਾ ਜਾਓ ਮੰਮੀ ਜਾਓ, ਤੁਹਾਨੂੰ ਕੋਈ ਨਾ ਕੋਈ ਗੱਲ ਚਾਹੀਦੀ ਹੈ ਲਾਉਣ ਨੂੰ ਹਨਾ, ਟਕਾਈ ਨਹੀਂ ਹੁੰਦੀ ਓਦਾਂ।
ਆਹੋ, ਤੇ ਤੁਸੀਂ ਮੈਨੂੰ ਏਦਾਂ ਕਹੋ ਹਾਂ ਕਿ ਮੇਰਾ ਸਰੀਰ ਨੀ ਠੀਕ ਲੱਗਣ ਡਿਆ। ਹਾਂ। ਅੱਛਾ ਮੰਮੀ, ਬੀਪੀ ਤੁਹਾਡਾ ਤੁਹਾਨੂੰ ਪਤਾ ਤੇ ਹੈ ਵੱਧ ਜਾਂਦਾ ਵਾ, ਉਹੀ ਹੋਣਾ ਵਾ। ਆਹੋ, ਤੇ ਤੁਸੀਂ ਮੈਂ ਵੀ ਤਾਂ ਉਹੀ ਕਿਹਾ ਕਿ ਮੈਨੂੰ ਕਹਿ ਦੋ ਹਾਂ ਤੁਸੀਂ ਕਿ ਮੇਰਾ ਸਰੀਰ ਨੀ ਠੀਕ ਲੱਗਣ ਡਿਆ ਕਿ ਸਿਹਤ, ਤੇ ਤੁਸੀਂ ਕਿੱਧਰ ਦੱਸ ਮੰਮੀ ਹੁਣਾਂ ਦੀ ਲੋਹੜੀ ਲਾੜੀ ਦੀ ਇੱਧਰ ਗੱਲਾਂ ਕਰੀ ਜਾਣ ਡੇ। ਆਹੋ, ਤੇ ਦੀਦੀ ਹੈ ਨੀ ਲੱਗੇ ਦੂਜੇ? ਅੱਛਾ, ਪਿੰਡ ਗਈ ਆ। ਹਮ, ਠੀਕ ਆ। ਚੱਲ ਕੋਈ ਨੀ, ਵੇਖਦੀ ਮੈਂ ਫਿਰ। ਠੀਕ ਠੀਕ। ਹਾਂਜੀ, ਕੋਈ ਨੀ, ਮੈਂ ਵੇਖਦੀ ਹਾਂ। ਆਹੋ, ਜੇ ਨਹੀਂ ਠੀਕ ਤੇ ਫਿਰ ਮੈਂ ਆ ਜਾਂਦੀ ਆ, ਬਾਅਦ ਚੋਂ ਆ ਜਾਊਂਗੀ। ਠੀਕ ਆ। ਚਲੋ ਠੀਕ ਆ, ਆ ਜਾਂਦੀ ਮੈਂ। ਠੀਕ ਆ, ਠੀਕ ਆ, ਠੀਕ। ਚੰਗਾ। ਹਮ, ਇੱਕ ਤੇ ਇਹਨੂੰ ਵੀ ਚੈਨ ਨਹੀਂ ਆਉਂਦਾ ਕਿਤੇ, ਰਹਿਣ ਨਹੀਂ ਦਿੰਦੀ ਮਾਸਾ ਵੀ ਕਿਤੇ, ਪਤਾ ਨਹੀਂ ਕੀ ਹੋਲ ਪੈਂਦੇ ਆ। ਇਹ ਜਨਾਨੀਆਂ ਵੀ ਨਾ, ਨੂੰਹਾਂ ਆ ਜਾਣ ਨਾ, ਇਹਨਾਂ ਦੇ ਸਰੀਰ ਢਿੱਲੇ ਮੱਠੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਹੁੰਦੇ ਆ, ਮਗਰੋਂ ਚੰਗੀਆਂ ਭਲੀਆਂ ਹੁੰਦੀਆਂ ਨੇ। ਦਿਮਾਗ ਖਰਾਬ ਕਰਕੇ ਰੱਖਿਆ ਆ, ਬੱਝੇ ਰਹੋ ਬਸ ਉਹ ਜੇਲ੍ਹ 'ਚ। ਵੇਖਾਂ ਹੁਣ ਮੈਨੂੰ ਜਾਣਾ ਹੀ ਪੈਣਾ, ਨਹੀਂ ਤੇ ਮੈਨੂੰ ਇਹਨਾਂ ਨੇ ਫੋਨ ਕਰਕੇ ਉਹਦੇ ਗੁੱਸੇ ਹੋਣਾ ਆ।